Hello friends, welcome to my YouTube channel. Friends, ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜੀ ਪੀਅਨ ਦੀ ਪੋਸਟ ਦੀ, ਜਿਹੜੀ ਕਿ ਨਵੀਂ ਜੌਬ ਨਿਕਲੀ ਹੈ ਹਾਈ ਕੋਰਟ ਆਫ ਪੰਜਾਬ ਤੇ ਹਰਿਆਣਾ ਦੇ ਵਿੱਚ, ਠੀਕ ਹੈ ਜੀ, ਚੰਡੀਗੜ੍ਹ ਦੇ ਵਿੱਚ। ਇਹ ਜਿਹੜੀ ਪੋਸਟ ਹੈ ਜੀ, ਇਹ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਪੀਅਨ ਦੀ ਪੋਸਟਾਂ ਕੱਢੀਆਂ ਗਈਆਂ ਨੇ ਜੀ, ਤੇ ਇਹਦੀ ਜਿਹੜੇ ਜਿਹੜਾ ਫਾਰਮ ਅਪਲਾਈ ਕਰਨ ਦੀ ਜਿਹੜੀ ਡੇਟ ਹੈ ਜੀ, ਉਹ ਪੱਚੀ ਸਤੰਬਰ ਤੋਂ ਸ਼ੁਰੂ ਹੋਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਜਿਹੜੀ ਲਾਸਟ ਡੇਟ ਹੈ ਇਸਦੀ ਫਾਰਮ ਫਿਲ ਕਰਨ ਦੀ, ਉਹ ਵੀਹ ਸਤੰਬਰ ਹੈ, ਠੀਕ ਹੈ ਜੀ। ਤੇ ਇਹ ਜਿਹੜੀ ਪੋਸਟਾਂ ਨੇ ਜੀ, ਪੀਅਨ ਦੀਆਂ ਪੋਸਟਾਂ ਨੇ, ਚਪੜਾਸੀ ਦੀਆਂ ਤਿੰਨ ਸੌ ਪੋਸਟਾਂ ਨੇ ਜੀ। ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਹੈ ਤਿੰਨ ਸੌ ਪੋਸਟਾਂ ਨੇ, ਤੇ ਤੁਸੀਂ ਇੱਥੇ ਦੇਖ ਸਕਦੇ ਹੋ ਟੋਟਲ ਨੰਬਰ ਆਫ ਵੈਕੈਂਸੀ ਵੀ ਦੇਖੀ ਦਿਖਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਜਨਰਲ ਕੈਟੇਗਰੀ ਦੋ ਸੌ ਤਰਤਾਲੀ ਨੇ ਜੀ, S C, S T, B C category ਦੀਆਂ ਤੀਹ ਤੀਹ ਪੋਸਟਾਂ ਨੇ, ਐਕਸ ਸਰਵਿਸਮੈਨ ਦੀ ਪੰਦਰਾਂ ਨੇ, ਬਾਕੀ ਜਿਹੜੀ ਡਿਸੇਬਿਲਿਟੀ ਵਾਲੀਆਂ ਨੇ ਜੀ, ਉਹ ਤਿੰਨ ਤਿੰਨ ਛੇ ਦੋ ਅੱਠ ਦੋ ਦਸ ਤੋਂ ਬਾਰਾਂ ਪੋਸਟਾਂ ਨੇ ਜੀ। ਟੋਟਲ ਇਹ ਤਿੰਨ ਸੌ ਪੋਸਟਾਂ ਨੇ ਪੀਅਨ ਦੀਆਂ, ਜਿਹੜੀਆਂ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਨਿਕਲੀਆਂ ਨੇ ਜੀ, ਤੇ ਤੁਸੀਂ ਇਹਨਾਂ ਪੋਸਟਾਂ ਨੂੰ ਫਿਲ ਕਰ ਸਕਦੇ ਹੋ। ਅੱਗੇ ਆਪਾਂ ਪੜ੍ਹਾਂਗੇ ਜੀ, ਜਿਹੜੀ ਏਜ ਮੰਗੀ ਗਈ ਹੈ, ਏਜ ਵੀ ਦੇਖ ਲੈਂਦੇ ਹਾਂ ਜੀ। ਜਿਹੜੀ ਏਜ ਹੈ ਉਹ ਮਿਨੀਮਮ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਪੈਂਤੀ ਸਾਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਜਨਰਲ ਕੈਟੇਗਰੀ ਲਈ ਹੈ ਤੇ ਜਿਹੜੀ ਵੱਧ ਤੋਂ ਵੱਧ ਹੈ ਜੀ, ਉਹ ਪੈਂਤੀ ਸਾਲ ਹੋਣੀ ਚਾਹੀਦੀ ਹੈ ਵੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਦੀ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੀ ਰਿਜ਼ਰਵੇਸ਼ਨ ਦੇ ਅਕੋਰਡਿੰਗ ਹੈ, ਉਹ ਤੁਹਾਨੂੰ ਪਤਾ ਹੀ ਹੈ, ਪੰਜ ਸਾਲ ਐਕਸਟਰਾ ਮਿਲਦੇ ਨੇ, ਠੀਕ ਹੈ ਜੀ, ਐਸ ਸੀ ਐਸ ਟੀ category ਨੂੰ। ਉਸ ਤੋਂ ਇਲਾਵਾ ਡਿਸੇਬਿਲਿਟੀ ਜਿਹੜੇ ਵਾਲੇ ਨੇ, ਉਹਨਾਂ ਨੂੰ ਦਸ ਸਾਲ ਦੀ ਛੂਟ ਮਿਲਦੀ ਹੈ ਜੀ, ਤੇ ਐਕਸ ਸਰਵਿਸਮੈਨ ਨੂੰ ਵੀ ਛੂਟ ਮਿਲਦੀ ਹੈ ਏਜ 'ਚੋਂ, ਠੀਕ ਹੈ ਜੀ। ਦੇਖ ਸਕਦੇ ਹੋ ਇੱਥੇ ਲਿਖਿਆ ਸਾਰਾ ਕੁਛ। ਤੇ ਕੁਆਲੀਫਿਕੇਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਕੁਆਲੀਫਿਕੇਸ਼ਨ ਹੈ ਜੀ, ਉਹਨੂੰ ਧਿਆਨ ਨਾਲ ਸਮਝਣ ਦੀ ਲੋੜ ਹੈ। ਜਿਹੜੀ ਕੁਆਲੀਫਿਕੇਸ਼ਨ ਹੈ ਜੀ, ਮਿਨੀਮਮ ਜਿਹੜੀ ਹੈ ਉਹ ਮਿਡਲ ਸਟੈਂਡਰਡ, ਯਾਨੀ ਮਿਨੀਮਮ ਜਿਹੜੀ ਹੈ ਜੀ ਉਹ ਮਿਡਲ ਮੰਗੀ ਹੈ, ਅੱਠਵੀਂ ਕਲਾਸ ਇਹਨਾਂ ਨੇ ਮੰਗੀ ਹੈ ਜੀ ਮਿਨੀਮਮ, ਤੇ ਜਿਹੜੀ ਮੈਕਸੀਮਮ ਹੈ ਉਹ ਪਲੱਸ ਟੂ ਹੈ ਜੀ, ਯਾਨੀ ਕਿ ਮੈਕਸੀਮਮ ਪਲੱਸ ਟੂ ਹੋਣੀ ਚਾਹੀਦੀ ਹੈ। ਜੇਕਰ ਪਲੱਸ ਟੂ ਤੋਂ ਵੱਧ ਹੋਏਗੀ ਤਾਂ ਉਹ ਐਲੀਜੀਬਲ ਨਹੀਂ ਮੰਨਿਆ ਜਾਏਗਾ। ਇੱਥੇ ਲਿਖਿਆ ਹੋਇਆ ਜੀ, ਪੜ੍ਹ ਸਕਦੇ ਹੋ, "Candidate having qualification higher than maximum prescribed above shall not be eligible for direct recruitment", ਯਾਨੀ ਕਿ ਜਿਹਨੇ ਪਲੱਸ ਟੂ ਤੋਂ ਵੱਧ ਜਿਹੜੀ ਕੁਆਲੀਫਿਕੇਸ਼ਨ ਲਈ ਹੋਈ ਹੈ, ਉਹ ਐਲੀਜੀਬਲ ਨਹੀਂ ਹੋਵੇਗਾ, ਠੀਕ ਹੈ ਜੀ। ਤੇ ਉਸ ਤੋਂ ਆਪਾਂ ਗੱਲ ਕਰੀਏ ਫੀਸ ਦੀ, ਤਾਂ ਫੀਸ ਜਿਹੜੀ ਹੈ ਜੀ ਉਹ ਜਨਰਲ ਕੈਟੇਗਰੀ ਦੀ, S C B S T, B C ਤੇ ਜਿਹੜੇ ਹੋਰ ਸਟੇਟ ਦੇ ਜਿਹੜੇ ਹੈਗੇ ਨੇ ਜੀ ਐਸ ਸੀ ਬੀ ਸੀ ਵਾਲੇ, ਤੇ ਉਹਨਾਂ ਦੀ ਜਿਹੜੀ ਫੀਸ ਹੈ ਜੀ ਉਹ ਸੱਤ ਸੌ ਹੋਵੇਗੀ, ਯਾਨੀ ਕਿ ਜੇ ਅਦਰ ਸਟੇਟ ਤੋਂ S C B B C category ਵਾਲੇ ਜਿਹੜੇ ਲੋਕ ਨੇ ਜੀ ਅਦਰ ਸਟੇਟ ਤੋਂ, ਉਹ ਜਨਰਲ ਵਿੱਚ ਕਾਊਂਟ ਹੋਣਗੇ ਤੇ ਸੱਤ ਸੌ ਰੁਪਏ ਫੀਸ ਹੋਵੇਗੀ। ਤੇ ਜੇਕਰ ਆਪਾਂ S T, S C, B C ਜਿਹੜੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਫੀਸ ਹੈ ਜੀ ਉਹ ਛੇ ਸੌ ਹੋਵੇਗੀ, ਤੇ ਐਕਸ ਸਰਵਿਸਮੈਨ ਦੀ ਵੀ ਛੇ ਸੌ ਹੋਵੇਗੀ ਅਤੇ ਡਿਸੇਬਿਲਿਟੀ ਵਾਲਿਆਂ ਦੀ ਵੀ ਛੇ ਸੌ ਹੋਵੇਗੀ, ਠੀਕ ਹੈ ਜੀ। ਇਹ ਜਿਹੜੀ ਫੀਸ ਹੈ ਜੀ, ਇਹ ਦੱਸੀ ਗਈ ਹੈ। ਉਸ ਤੋਂ ਬਾਅਦ ਰਿਜ਼ਰਵੇਸ਼ਨ ਬਾਰੇ ਤੁਹਾਨੂੰ ਦੱਸ ਦਿੱਤਾ ਹੈ ਜੀ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਸਿਲੈਕਸ਼ਨ ਕ੍ਰਾਈਟੇਰੀਆ ਦੀ, ਤਾਂ ਉਹਦੇ ਵਿੱਚ ਕੀ ਹੋਏਗਾ, ਜਿਹੜੀ ਸਿਲੈਕਸ਼ਨ ਹੈ ਜੀ, ਉਹ ਕਿਵੇਂ ਹੋਏਗੀ? ਜਿਹੜੀ ਸਿਲੈਕਸ਼ਨ ਹੈ ਜੀ, ਉਹ ਇੱਕ ਪੇਪਰ ਲਿਆ ਜਾਵੇਗਾ, ਸੌ ਮਾਰਕਸ ਦਾ ਪੇਪਰ ਹੋਵੇਗਾ ਅਤੇ ਪੰਜਾਹ ਦੇ ਵਿੱਚ ਕੁਐਸਚਨ ਹੋਣਗੇ, ਦੋ ਮਾਰਕਸ ਪਰ ਕੁਐਸਚਨ ਦੇ ਹੋਣਗੇ, ਠੀਕ ਹੈ ਜੀ। ਅਤੇ ਇਹਦੇ ਵਿੱਚ ਜਿਹੜੇ ਜਿਹੜੇ ਕੁਐਸਚਨ ਹੋਣਗੇ ਜੀ, ਉਹ ਜਨਰਲ ਨੌਲੇਜ ਦੇ ਹੋਣਗੇ, ਜਨਰਲ ਅਵੇਅਰਨੈਸ ਦੇ ਹੋਣਗੇ, ਕਰੰਟ ਅਫੇਅਰ ਅਤੇ ਨੂਮੈਰੀਕਲ ਅਬਿਲਿਟੀ ਹੋਵੇਗੀ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ ਜੀ, ਨੈਗੇਟਿਵ ਮਾਰਕਿੰਗ ਕੋਈ ਨਹੀਂ ਹੋਵੇਗੀ। ਅਤੇ ਜਿਹੜਾ ਟਾਈਮ ਹੋਵੇਗਾ ਜੀ ਪੇਪਰ ਦਾ, ਉਹ ਨੱਬੇ ਮਿੰਟ ਦਾ ਹੋਵੇਗਾ। ਅਤੇ ਇਸ ਤੋਂ ਇਲਾਵਾ ਜਨਰਲ ਕੈਟੇਗਰੀ ਜਿਹੜੀ ਮਿਨੀਮਮ ਕੁਆਲ ਜਿਹੜੀ ਕੁਆਲੀਫ ਕੁਆਲੀਫਾਈ ਕਰਨ ਦੇ ਜਿਹੜੇ ਮਾਰਕਸ ਨੇ ਜੀ, ਉਹ ਫਿਫਟੀ ਪਰਸੈਂਟ ਹੋਣਗੇ, ਯਾਨੀ ਪੰਜਾਹ ਪਰਸੈਂਟ ਨੰਬਰ ਲੈਣੇ ਪੈਣਗੇ ਜਨਰਲ ਕੈਟੇਗਰੀ ਨੂੰ, ਠੀਕ ਹੈ ਜੀ। ਅਤੇ ਬਾਕੀ ਜਿਹੜੀ ਕੈਟੇਗਰੀ ਉਹਨਾਂ ਨੂੰ ਪੰਤਾਲੀ ਪਰਸੈਂਟ ਲੈਣੇ ਪੈਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਜਦੋਂ ਅਗਲੇ ਰਾਊਂਡ ਲਈ ਬੁਲਾਇਆ ਜਾਵੇਗਾ, ਦਸ ਗੁਣਾ ਜਿਹੜੇ ਕੈਂਡੀਡੇਟ ਨੇ ਵੱਧ ਬੁਲਾਏ ਜਾਣਗੇ, ਟੈਨ ਟਾਈਮਸ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਅਗਲਾ ਜਿਹੜਾ ਪ੍ਰੋਸੀਜਰ ਹੋਏਗਾ, ਉਹ ਹੋਵੇਗਾ ਫਿਜ਼ੀਕਲ ਐਂਡੋਰੈਂਸ ਟੈਸਟ ਦਾ। ਇਹਦੇ ਵਿੱਚ ਸਾਰਾ ਦੱਸਿਆ ਹੋਇਆ ਜੀ, ਮੇਲ ਅਤੇ ਫੀਮੇਲ ਕੈਂਡੀਡੇਟਸ ਦੋਨਾਂ ਲਈ ਵੀ ਇਹਦੇ ਵਿੱਚ ਦੌੜ ਹੋਵੇਗੀ, ਠੀਕ ਹੈ ਜੀ। ਏਜ ਵਾਈਜ਼ ਵੀ ਸਾਰਾ ਕੁਝ ਦੱਸਿਆ ਹੋਇਆ ਇਹਦੇ ਵਿੱਚ, ਸਾਰਾ ਏਜ ਵਾਈਜ਼ ਦੱਸਿਆ ਵੀ ਕਿੰਨੀ ਕਿੰਨੀ ਸੈਕਿੰਡ ਦੇ ਵਿੱਚ ਪੂਰੀ ਕਰਨੀ ਹੋਵੇਗੀ। ਇੱਕ ਲੌਂਗ ਜੰਪ ਵੀ ਕਰਾਇਆ ਜਾਵੇਗਾ ਜੀ, ਇਹ ਵੀ ਸਾਰਾ ਕੁਛ ਦੱਸਿਆ ਗਿਆ ਹੈ ਮੇਲ ਅਤੇ ਫੀਮੇਲ ਕੈਂਡੀਡੇਟਸ ਦਾ, ਠੀਕ ਹੈ ਜੀ। ਉਮਰ ਦੇ ਹਿਸਾਬ ਨਾਲ ਕਿੰਨੇ ਕਿੰਨੇ ਮੀਟਰ ਦਾ ਹੋਵੇਗਾ। ਅਤੇ ਉਸ ਤੋਂ ਇਲਾਵਾ ਇੱਕ ਲਾਸਟ ਵਿੱਚ ਹਾਈ ਜੰਪ ਵੀ ਕਰਾਇਆ ਜਾਵੇਗਾ, ਜੋ ਕਿ ਦੱਸਿਆ ਗਿਆ ਹੈ ਵੀ ਏਜ ਦੇ ਹਿਸਾਬ ਨਾਲ ਕਿੰਨੇ ਕਿੰਨੇ ਮੀਟਰ ਦਾ ਹੋਵੇਗਾ। ਤੁਸੀਂ ਇੱਥੇ ਪੜ੍ਹ ਸਕਦੇ ਹੋ ਅਤੇ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਸੀ ਜੀ ਕ੍ਰਾਈਟੀਰੀਆ ਸਿਲੈਕਸ਼ਨ ਦਾ। ਅਤੇ ਇਹ ਜਿਹੜੇ ਫਾਰਮ ਨੇ ਜੀ, ਇਹ ਪੀਅਨ ਦੀ ਪੋਸਟ ਲਈ ਨੇ, ਤਿੰਨ ਸੌ ਪੋਸਟਾਂ ਨੇ ਜੀ। ਅਤੇ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਹੈ, ਉਹ ਜ਼ਰੂਰ ਇਹਨੂੰ ਭਰਨ, ਅੱਠਵੀਂ ਕੀਤੀ ਹੋਈ ਉਹ ਵੀ ਇਹਨੂੰ ਜ਼ਰੂਰ ਭਰਨ ਅਤੇ ਜੋਬ ਲੈਣ ਦੀ ਕੋਸ਼ਿਸ਼ ਕਰਨ, ਠੀਕ ਹੈ ਜੀ। ਇਹਦੀ ਜਿਹੜੀ ਫਾਰਮ ਭਰਨ ਦੀ ਡੇਟ ਹੈ ਜੀ, ਉਹ ਲਾਸਟ ਜਿਹੜੀ ਡੇਟ ਹੈ ਉਹ ਵੀਹ ਸਤੰਬਰ ਹੈ ਅਤੇ ਸਟਾਰਟਿੰਗ ਡੇਟ ਪੱਚੀ ਅਗਸਤ ਹੈ, ਠੀਕ ਹੈ ਜੀ। ਤੁਸੀਂ ਵੀਹ ਸਤੰਬਰ ਤੱਕ ਰਾਤ ਨੂੰ ਬਾਰਾਂ ਵਜੇ ਤੱਕ ਤੁਸੀਂ ਭਰ ਸਕਦੇ ਹੋ। ਤਿੰਨ ਸੌ ਪੋਸਟਾਂ ਨੇ ਜੀ, ਇਹਨਾਂ ਨੂੰ ਜ਼ਰੂਰ ਭਰੋ। ਜਿਨ੍ਹਾਂ ਦੀ ਕੁਆਲੀਫਿਕੇਸ਼ਨ ਮਿਲਦੀ ਹੈ, ਉਹ ਜ਼ਰੂਰ ਇਹਨੂੰ ਭਰਨ ਅਤੇ ਜੋਬ ਲਈ ਤਿਆਰੀ ਕਰਨ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।